ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਫਿਰ ਪਹੁੰਚੇ ਹਾਂ ugrahan ਪਿੰਡ, ਤਹਿਸੀਲ ਸੁਨਾਮ, ਡਿਸਟ੍ਰਿਕਟ ਸੰਗਰੂਰ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ YouTube ਤੇ ਜ਼ਿਆਦਾਤਰ ਜਿਹੜੇ ਘਰੂ ਪਸ਼ੂ ਹੁੰਦੇ ਨੇ, ਚਾਹੇ ਗਾਵਾਂ ਹੋਣ ਚਾਹੇ ਮੱਝਾਂ ਹੋਣ, ਉਹ ਮੰਨ ਲਾ ਵੀ ਲੋਕਲ ਹੀ ਦਿਖਾਉਂਦੇ ਆ, ਵੀ ਘਰ ਦੀਆਂ ਦਿਖਾਉਂਦੇ ਆ ਪਸ਼ੂ ਜ਼ਿਆਦਾਤਰ ਆਪਾਂ। ਤੇ ਬਾਕੀ ਬਾਈ ਲਵੇ ਨਾ ਇੱਕ ਬੱਛੀ ਘਰੂ ਰੱਖੀ ਹੋਈ ਆ, ਤੇ ਆਪਾਂ ਉਹ ਕਰਾਉਣੇ ਜਾਣੂ ਵੀ ਉਹ ਵਕਿਆਊ ਆ ਬੱਛੀ। ਆ ਜਾ ਬਾਈ ਲਾਡੀ, ਬਾਕੀ ਲਾਡੀ ਨਾਲ ਕਰਾਉਣਾ ਗੱਲ। ਹੋਰ ਲਾਡੀ ਕਿਵੇਂ ਬਾਈ?
ਹਾਂ ਜੀ, ਠੀਕ ਹੈ ਜੀ, ਵਧੀਆ।
ਤੇ ਬਾਈ ਲਵੇ ਇਹ ਘਰੂ ਬੱਛੀ ਹੈ ਤੇ ਇਹ ਵਕਿਆਊ ਹੈ ਬਾਈ। ਤੇ ਹਾਂ ਬਾਈ ਲਾਡੀ ਦੱਸ ਬਾਈ, ਤੇ ਪਿਛਲੇ ਇਹਨੇ ਦੁੱਧ ਜਿਹੜਾ ਕੱਢਿਆ ਉਹ ਕਿੰਨਾ ਦੁੱਧ ਕੱਢਿਆ ਪਿੱਛੇ ਬਾਈ?
ਇਹਦਾ ਜੀ 14 ਤੇ 15 ਲੀਟਰ ਤੱਕ ਕੱਢਿਆ ਜੀ ਦੁੱਧ ਦਾ।
ਅੱਛਾ, ਪਿਛਲਾ ਰਿਕਾਰਡ ਇਹਦਾ ਮਤਲਬ ਵਧੀਆ ਰਿਹਾ।
ਹਾਂ, ਵਧੀਆ ਰਿਹਾ।
ਤੇ ਹੁਣ ਬਾਈ ਕਿੰਨੇ ਕੁ ਦਿਨ ਲਊ ਇਹ ਸੂਣ ਨੂੰ?
ਇਹਦੇ 9 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ ਜੀ।
ਅੱਛਾ, ਇਹਦੇ 9 ਤਰੀਕ ਨੂੰ ਬਾਈ ਦਿਨ ਪੂਰੇ ਹੋ ਜਾਣਗੇ ਇਹਦੇ। ਘਰੂ ਬੱਛੀ ਹੈ ਬਾਈ ਕੋਲੇ, ਪਿਛਲਾ ਰਿਕਾਰਡ ਵੀ ਚੰਗਾ ਰਿਹਾ ਹੈ। ਊਂ ਵੀ ਨਰਮ ਹੈ ਪਸ਼ੂ, ਧਾਰ ਧੂਰ ਕੱਢਣ ਨੂੰ ਵੀ ਜਿਹੜਾ ਮਰਜ਼ੀ ਕੱਢ ਲੈ। ਦੂਜੇ ਸੂਏ ਹੁਣ ਸੂਣੀ ਆ ਮੰਨ ਲੈ।
ਦੂਜੇ ਸੂਏ ਸੂਣੀ ਆ।
ਇਹਦੇ 9 ਤਰੀਕ ਨੂੰ ਜਿਹੜੇ ਦਿਨ ਨੇ ਬਾਈ ਉਹ ਪੂਰੇ ਹੋਣੇ ਨੇ। ਤੇ 2-4 ਦਿਨ ਪਸ਼ੂ ਇੱਧਰ ਉੱਧਰ ਲੈ ਜਾਂਦਾ ਚੱਲ। ਤੇ ਊਂ ਵੀ ਦੇਖ ਲੈ, ਲੇਵਾ ਲੂਵਾ ਵੀ ਠੀਕ ਆ ਬਾਈ, ਥਣਾਂ ਦੀ ਵੀ ਠੀਕ ਆ, ਦਿਖਾ ਦੇ ਮਾੜਾ ਮੋਟਾ।
ਠੀਕ ਆ ਬਾਈ।
ਊਂ ਵੀ ਪਸ਼ੂ ਵੀ ਸੀਲ ਆ, ਘਰੂ ਪਸ਼ੂ ਰੱਖਿਆ ਹੋਇਆ ਸੀ ਬਾਈ ਕੋਲੇ। ਤੇ ਇੱਧਰ ਵੀ ਮਰਵਾ ਦੇ ਨੇਗਾ। ਤੇ ਲਾਡੀ ਫਿਰ ਊਂ ਚੋਣ ਚੂਣ ਨੂੰ ਕੋਈ ਦਿੱਕਤ ਤਾਂ ਨਹੀਂ ਬਾਈ?
ਕੋਈ ਚੱਕਰ ਨਹੀਂ ਹੈਗਾ ਬਾਈ, ਜਿਵੇਂ ਚਾਹੇ ਜਵਾਕ ਚੋਈ ਜਾਣਾ।
ਨਾ ਨਾ, ਸਹੀ ਹੈ ਬਾਈ। ਪਤਾ ਕੀ ਹੋ ਜਾਂਦਾ, ਬਾਅਦ ਚ ਅਗਲਾ ਕਹਿ ਦਿੰਦਾ ਵੀ ਪਸ਼ੂ ਸਹੀ ਨਹੀਂ ਸੀਗਾ। ਇਹ ਘਰੂ ਪਸ਼ੂ ਹੈ। ਤੇ ਬਾਈ ਤੋਂ ਆਪਾਂ ਨੰਬਰ ਪੁੱਛ ਲੈਂਦੇ ਆ ਵੀ ਕਿੰਨਾ ਨੰਬਰ ਆ ਬਾਈ ਤੇਰਾ? ਜਿਹੜਾ ਫੋਨ ਨੰਬਰ ਆ, ਕਿੰਨਾ ਨੰਬਰ ਆ?
78142।
78142 ਬਾਈ ਦਾ ਨੰਬਰ ਆ।
98401।
98401 ਬਾਈ। ਜਿਹਨੇ ਵੀ ਬਾਈ ਇਹ ਪਸ਼ੂ ਲੈਣਾ ਹੈਗਾ, ਘਰੂ ਬੱਛੀ ਹੈ, ਉਹ ਬਾਈ ਨਾਲ ਕੰਟੈਕਟ ਕਰ ਲੇ। ਤੇ ਬਾਈ ਇਹਦੇ ਮੁੱਲ ਕੀ ਪਾਵੇਂਗਾ ਇਹਦਾ?
ਇਹਦਾ ਮੁੱਲ ਜੀ 55,000 ਆ।
ਅੱਛਾ, 55,000 ਮੁੱਲ ਆ ਬਾਈ ਇਹਦਾ। ਤੇ ਕਰੇਗਾ ਮਾੜਾ ਮੋਟਾ ਮਾਣ ਤਾਨ ਹੋ ਜਾਊਗਾ ਬਾਈ?
ਹਾਂ ਹਾਂ, ਕੋਈ ਗੱਲ ਨਹੀਂ ਜੀ, ਕਰਾਂਗੇ।
ਮਾਣ ਤਾਨ ਬਾਈ ਕਰ ਦੂਗਾ ਕਹਿੰਦਾ। ਬਾਈ ਨਾਲ ਕੰਟੈਕਟ ਕਰ ਸਕਦਾ ਬਾਈ। ਪਿੰਡ ugrahan, ਤਹਿਸੀਲ ਸੁਨਾਮ, ਡਿਸਟ੍ਰਿਕਟ ਸੰਗਰੂਰ। ਸਤਿ ਸ੍ਰੀ ਅਕਾਲ ਬਾਈ।